ਆ ਕੇ ਬੈਠਾ ਮੁੰਡਾ ਉੱਠ ਗਿਆ, ਕਿੱਡਾ ਮੁੰਡਾ ਤੂੰ ਹੁਣ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ 5-6 ਪਸ਼ੂ ਵਿਖਾਉਣੇ ਆ ਜਮਾਂ ਜਾਇਜ਼ ਮੁੱਲ ਦੇ। ਵੱਡੇ ਨਗ ਹੈ, ਮੁੱਲ ਨਿੱਕੇ ਨਿੱਕੇ ਹੋਣਗੇ, ਤੁਸੀਂ ਸੁਣ ਹੀ ਲੈਣਾ। ਜਮਾਂ ਜਾਇਜ਼ ਮੁੱਲ ਦੇ 5-6 ਪਸ਼ੂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਨਾਮ ਦੱਸ ਦਿਓ ਜੀ।
ਨਾਮ ਲਖਵੀਰ ਸਿੰਘ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਜੀ।
ਫੋਨ ਨੰਬਰ ਦੱਸ ਦਿਓ।
7014537611, 7014537611, 97811 57565, 97811 57565।
ਕਿਹੜੇ ਪਾਸੋਂ ਲੱਗੀ ਹੈ?
ਇੱਧਰ ਹੀ ਲੱਗ ਜੀ।
ਕਿੰਨਵਾਂ ਸੂਆ? ਖੋਲ ਬਾਈ।
ਇਹ ਦੂਜੇ ਸੂਏ ਵੱਛੀ ਸੂਣੀ ਹੈ ਜੀ। ਇਹ ਹਫ਼ਤੇ ਦੇ ਅੰਦਰ ਅੰਦਰ ਸੂ ਪਊ ਜੀ ਹੁਣ।
ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਇਹ 15-16 ਕਿਲੋ ਖੁੱਲਾ ਪਿਆ ਨਾ, ਚਵਾਊ ਮੈਂਹ ਵਾਲਾ ਜੀ।
ਦੋਸਤੋ, ਚਵਾਊ ਬਾਈ ਕਹਿੰਦਾ ਦੁੱਧ ਮੱਝ ਵਰਗਾ ਹੀ 15-16 ਕਿਲੋ ਪਿਆ ਜੂ, ਕਿਉਂਕਿ ਕ੍ਰੋਸ ਅੰਗ ਦੀ ਵੱਛੀ ਆ, ਅੱਗੇ ਗਰਮੀ ਆ ਜਾਣੀ ਹੁਣ, ਗਰਮੀਆਂ ਦਾ ਤੋਹਫਾ ਹੀ ਆ। ਵਜਨ ਬਹੁਤ ਆ, 15-16 ਕਿਲੋ ਦੁੱਧ ਪਿਆ ਜੂ। 5-7 ਦਿਨਾਂ ਦੇ ਵਿੱਚ ਵਿੱਚ ਸੂ ਪੂਗੀ ਇਹ। ਵਲ ਢਿੱਲਾਂ ਬਹੁਤ ਪਈਆਂ, ਜਿੱਦਣ ਤਿਆਰ ਹੋ ਜਾਂਦੀ ਆ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। 15-16 ਕਿਲੋ ਦੁੱਧ ਪਿਆ ਜੂ। ਸੀਲ ਸਾਊ ਪੂਰੀ ਆ, ਬਾਦੀ ਪਾਈ ਫਿਰਦੀ ਆ। ਇਹਦਾ ਹੁਣ ਤੁਹਾਨੂੰ ਪਤਾ ਹੀ ਆ, ਜਾਨਵਰ ਦਿਨਾਂ ਤੇ ਜਦੋਂ ਆ ਜਾਂਦਾ ਭਲ ਕਰਦਾ ਹੀ ਆ। ਪਰ ਵੱਛੀ ਬਹੁਤ ਸੋਹਣੀ ਆ, ਗੋਲ ਮਟੋਲ ਆ, ਵਜਨ ਫੁੱਲ ਆ, ਜਮਾਂ ਜਾਇਜ਼ ਜਿਹਾ ਮੁੱਲ ਬਾਈ ਕਹਿੰਦਾ ਕਰਨਾ, ਕਰਦੇ ਫਿਰ ਜਾਇਜ਼।
ਇਹ ਆਪਾਂ 48,000 ਦੀ ਦੇ ਦਾਂਗੇ ਜੀ।
48,000 ਦੀ ਦੇ ਦੇਣੀ ਆ। 15-16 ਕਿਲੋ ਦੁੱਧ ਬਾਈ ਕਹਿੰਦਾ ਪਿਆਊਗੀ, ਹੋਊਗਾ ਮੱਝ ਵਰਗਾ।
ਮਾੜੀ ਸਵੈਲਿੰਗ ਕਰੀ ਹੋਈ ਹੈ ਜੀ।
ਹਾਂ, ਉਹ ਨਾਰਮਲ ਦੋਸਤੋ ਤੁਹਾਨੂੰ ਪਹਿਲਾਂ ਹੀ ਪਤਾ, ਗੱਭਣ ਪਸ਼ੂ ਭਲ ਕਰਦਾ ਹੀ ਕਰਦਾ। ਕੋਈ ਵਿੱਚੋਂ ਟਾਵਾਂ ਜਾਨਵਰ ਆ ਜਿਹੜਾ ਨਹੀਂ ਕਰਦਾ ਨਹੀਂ, ਲਗਭਗ ਜਾਨਵਰ ਸਾਰੇ ਕਰਦੇ। 2 ਨੰਬਰ ਤੇ ਆ ਜਾ ਬਾਈ।
ਇਹ ਦੂਜੇ ਸੂਏ ਇਹ ਵੱਛੀ ਸੂਣੀ ਹੈ ਜੀ ਆਪਣੀ। ਇਹ ਜਾਣੀ ਕਿ ਮਾਲਕ ਦੀ ਡੇਟ ਦੇ ਮੁਤਾਬਕ 12 ਦਿਨ ਰਹਿੰਦੇ ਜੀ ਹਜੇ।
12 ਦਿਨ।
ਹਾਂਜੀ, ਇਹਦੇ ਹੀ ਆਦਾ ਹਫ਼ਤੇ ਦੇ ਅੰਦਰ ਸੂ ਪਊਗੀ ਜੀ।
ਇਹਦੇ ਕਿੰਨੇ? ਇਹਦੇ 12।
ਹਾਂਜੀ, ਇਹਦੇ 12 ਜੀ। ਤੇ ਇਹਦਾ ਮੰਨ ਕੇ ਚੱਲੋ ਪਹਿਲਣ ਦਾ ਯਾਨੀ ਕਿ 18-19 ਕਿਲੋ ਦੁੱਧ ਖੁੱਲਾ ਚਵਾਇਆ ਕਿ ਤਾਂ 20 ਪਲੱਸ ਹੀ ਜਾਊਗੀ।
ਸਹੀ ਹੈ ਦੋਸਤੋ, ਡੇਟ ਮੁਤਾਬਕ 12 ਦਿਨਾਂ ਦੀ ਕੱਚੀ ਆ, 18-19 ਕਿਲੋ ਦੁੱਧ ਵੀਰ ਕਹਿੰਦਾ ਪਹਿਲਾਂ ਨਹੀਂ ਦਿੱਤਾ।
ਹਾਂਜੀ,
ਬਾਕੀ
ਆ ਗਿਆ ਮੈਂ ਖੋਲ ਕੇ ਜੇ ਮਾੜਾ ਦਿਖਾ ਸਰ।
ਡੱਬੀ ਵੈੜ ਆ, ਪ੍ਰਿੰਟ ਵਾਲੀ ਯਾਰ ਕੀ 20 ਤੋਂ ਬਾਹਰ ਚੱਲੂ। ਬਾਕੀ ਇੰਨੀ ਵਜਨ ਵਾਲੀ ਜਾਤ ਵਾਲੀ ਵੱਛੀ ਜੇ 20 ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਹਵਾਨਾ ਸੋਹਣਾ ਵੱਡਾ, ਮੋਟੇ ਮੋਟੇ ਥਣ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਚਿੱਟੇ ਰੰਗ ਦੀ ਵੈੜ, ਪੂਰੀ ਭਾਰੀ ਮਰਾਸੀਆਂ ਦੇ ਢੋਲ ਵਰਗੀ ਐ, ਚਾਰ ਚੁਫੇਰੋਂ ਗੋਲ ਮਟੋਲ ਪਈ ਐ। ਬਾਕੀ ਲੇਵਾ ਲਾਊ ਬਹੁਤ ਜਿੱਦਣ ਤਿਆਰ ਹੋ ਜਾਂਦੀ ਆ।
ਐਨ ਵਾਧਾ ਇਹਦਾ ਪੂਰਾ ਡਬਲ
ਪੂਰਾ ਵੱਡਾ ਡਬਲ ਹਵਾਨਾ ਤਿਆਰ ਕਰਕੇ ਸੂ। ਮਾੜੀ ਵੈੜ ਜਿੰਨਾ ਹਵਾਨਾ ਤਾਂ ਕਰਮ ਵਾਲੀ ਹੁਣ ਤਿਆਰ ਕਰੀ ਫਿਰਦੀ ਆ। 14-15 ਕਿਲੋ ਦੁੱਧ ਵਾਲਾ, ਹਜੇ ਤਾਂ 12 ਦਿਨ ਪਏ ਆ, ਲਿਟ ਕੇ ਸੂਣਾ ਜਿੱਦਣ ਤਿਆਰ ਹੋ ਜਾਂਦੀ। ਜਾਇਜ਼ ਮੁੱਲ ਸ਼ਰਮਾ?
ਇਹਦਾ ਮੁੱਲ 60,000 ਜੀ।
ਇਹ 60,000 ਦੀ ਦੇ ਦੇਣੀ ਆ। ਮਾਣ ਤਾਣ ਹੋ ਜੂ, ਕੋਈ ਚੱਕਰ ਨਹੀਂ। ਜੇ ਮੰਨ ਲਓ ਆਪਾਂ 10-12 ਕਿਲੋ ਦੁੱਧ ਵਾਲੀ ਵਹਿੜ ਲੈਂਦੇ ਆ, 40-45 ਹਜ਼ਾਰ ਦੀ ਤਾਂ ਉਹੀ ਆਉਂਦੀ ਆ, ਤੇ ਇਹਨੇ 20 ਕਿਲੋ ਤੋਂ ਬਾਹਰ ਪਿਆ ਦੇਣਾ। ਉਹ ਹਿਸਾਬ ਨਾਲ ਮੁੱਲ ਵੀ ਜਾਇਜ਼ ਹੀ ਆ, ਕਿੱਥੇ ਦੋਵਾਂ ਦਾ ਗੋਹਾ ਚੱਕਣਾ, ਕਿੱਥੇ ਇੱਕ ਦਾ। ਇਹ ਇੱਕ ਵਹਿੜ ਨੇ ਦੋਵਾਂ ਵਹਿੜਾਂ ਦੇ ਬਰਾਬਰ ਦੁੱਧ ਪਿਆ ਦੇਣਾ, 20 ਕਿਲੋ ਤੋਂ ਬਾਹਰ ਦੁੱਧ ਪਿਆ ਜੂ। ਪੂਰੀ ਭਾਰੀ ਫੁੱਲ ਜਾਨ ਵਾਲੀ, ਦੂਜਾ ਸੂਆ ਵੱਛੀ, ਨਵਾਂ ਹਾਣ। 3 ਨੰਬਰ ਸ਼ਰਮਾ।
ਇਹ ਜੀ ਦੂਜੇ ਸੂਏ ਵਹਿੜ ਆ ਜੀ।
ਜੀ।
ਤੇ 9 ਕਿਲੋ ਦੁੱਧ ਚੋ ਕੇ ਅੱਜ ਹੀ ਲਈ ਆ ਜੀ ਇਹ। ਤੇ 3 ਮਹੀਨਿਆਂ ਦੀ ਚੈੱਕ ਪਾਸ ਆ ਜੀ।
ਤੋਕੜ ਗੱਭਣ।
ਤੋਕੜ ਗੱਭਣ ਆ ਜੀ ਇਹ।
ਵਾਹ ਜੀ ਵਾਹ।
ਅੰਗਾੜੇ ਤੀਜੇ ਸੂਏ ਸੂਣਾ ਜੀ।
ਦੋਸਤੋ, ਤਿੰਨਾਂ ਦੀ ਗੱਭਣ ਆ।
ਹਾਂਜੀ।
9 ਕਿਲੋ ਦੁੱਧ ਚੋ ਕੇ ਅੱਜ ਹੀ ਲਿਆਂਦੀ ਆ ਬਾਈ ਕਹਿੰਦਾ। ਪੂਰੀ ਵੱਡੀ ਵੈੜ ਕਾਲੇ ਰੰਗ ਦੀ।
ਚਵਾ ਪਸਮਾ ਇੱਕ ਨੰਬਰ ਜੀ।
ਚਵਾ ਪਸਮਾ ਇੱਕ ਨੰਬਰ ਆ, ਪੂਰੀ ਮੋਟੀ ਚਵਾਈ ਹੋਊ। ਬਾਕੀ ਸੂਈ ਸਵਾਈ ਹੈਗੀ ਤਾਂ ਤੁਸੀਂ ਚੋ ਕੇ ਵੇਖ ਲੈਣੀ ਆ। ਜਿਹਦੇ ਪਸੰਦ ਆਊ ਡਾਕਟਰ ਲਿਆਵੇ ਅਗਲਾ, ਆਪਦਾ ਚੈੱਕ ਕਰਾ ਕੇ ਲੈ ਜੇ। ਤਿੰਨਾਂ ਦੀ ਗੱਭਣ, ਚੈੱਕ ਪਾਸ, ਮੋਟੇ ਮੋਟੇ ਥਣ। ਵੀਡੀਓ ਬਣਾ ਰਹੇ ਆ 12-1 ਵਜੇ, ਸੀਲ ਸਾਊ ਪੂਰੀ ਆ। ਥਣ ਹਵਾਨੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰ ਲਿਓ। ਸ਼ਾਮ ਦੀ ਚਵਾਈ ਸਾਰਾ ਦਿਨ ਹੀ ਪਿਆ। ਹੂੰ, ਠੀਕ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਜਾਇਜ਼ ਮੁੱਲ ਸ਼ਰਮਾ।
ਇਹ ਆਪਾਂ 40 ਦੇ ਦਾਂਗੇ।
40,000 ਦੀ ਦੇ ਦੇਣੀ ਆ।
ਜਿਹੜਾ ਕੋਈ ਦੋ ਲਊਗਾ, ਆਪਾਂ ਭੋਰਾ ਮਾਣ ਵੱਧ ਵੀ ਕਰ ਦਾਂਗੇ।
ਜਿਹੜਾ ਕੋਈ ਜੋੜਾ ਲੈ ਲੂ, ਭੋਰਾ ਵੱਧ ਮਾਣ ਤਾਣ ਹੋ ਜੂ, ਪਰ ਵੈੜ ਬਹੁਤ ਵੱਡੀ ਆ। 3-4 ਮਹੀਨੇ ਹਜੇ ਨੇ ਦੁੱਧ ਪਿਆ ਦੇਣਾ ਤੇ ਮਗਰਲੇ 2-2.5 ਮਹੀਨੇ ਵਧੀਆ ਸੇਵਾ ਕਰ ਲਓਗੇ।
ਸਿਰੇ ਤੱਕ ਹੀ ਨਹੀਂ ਹਟਦੀਆਂ, ਤੂੰ ਆਪ ਨਹੀਂ ਛੱਡਣੀਆਂ।
ਹਾਂ, ਤੇ ਤਿਆਰ ਕਰਕੇ ਦੁੱਗਣੇ ਪੈਸਿਆਂ ਦੀ ਵੈੜ ਆ।
ਬਾਕੀ ਕੱਦ ਵਜਨ ਵਾਲੀ ਹੈ ਜੀ।
ਹਾਂ, ਪੂਰੀ ਵੱਡੀ ਏ, ਕਿਹੜਾ ਕੋਈ ਲਿੱਸੀ ਲਾਵੀਂ ਮਰੀ ਹੰਬੀ ਜੀ, ਨਿੱਕੀ ਜੀ ਆ। ਸ਼ਰਮਾ, 4 ਨੰਬਰ ਬਾਈ।
ਇਹ ਜੀ ਦੂਜੇ ਸੂਏ ਆ ਜੀ। ਇਹ ਤੋਕੜ ਹੀ ਹੈ, ਯਾਨੀ ਕਿ ਟੀਕੇ ਧਰਾਏ ਹੋਏ ਆ ਜੀ, ਮੰਨ ਲਓ ਕਿ ਇੱਕ ਮਹੀਨਾ 6 ਦਿਨ ਹੋ ਗਏ ਟੀਕੇ ਧਰਾਏ ਨੂੰ।
ਠੀਕ ਹੈ।
ਦੁੱਧ 10 ਕਿਲੋ, ਇੱਕ ਬਹਿਣੀ ਦੇ ਮੂਹਰਲੇ ਥਣੋਂ ਤਿੱਲ ਆ ਜੀ।
ਜਾਇਜ਼ ਆ ਮੁੱਲ।
ਇਹ ਆਪਾਂ 22,000 ਦੀ ਦੇ ਦਾਂਗੇ।
22,000 ਦੀ ਦੇ ਦੇਣੀ ਆ। 10 ਕਿਲੋ ਦੁੱਧ ਹੈ, 1 ਮਹੀਨਾ 6 ਦਿਨ ਹੋ ਗਏ ਇਹਦੇ ਸੀਮਨ ਲੱਗੇ ਨੂੰ, ਇਹਦੀ AI ਹੋਈ ਨੂੰ ਅਗਲੇ ਸੂਏ ਵਾਸਤੇ। ਇਸ ਟਾਈਮ 10 ਕਿਲੋ ਦੁੱਧ ਹੈ, 22,000 ਦੀ ਦੇ ਦੇਣੀ ਆ। ਜੇ ਕਿਸੇ ਭੈਣ ਭਰਾ ਨੇ 9-10 ਕਿਲੋ, 10-11 ਕਿਲੋ ਦੁੱਧ ਨਾਲ ਕਿਸੇ ਦਾ ਸਰਦਾ ਹੋਵੇ ਤਾਂ ਨਿੱਕਾ ਜਿਹਾ ਮੁੱਲ ਆ, 22,000 ਦੀ ਦੇ ਦੇਣੀ ਆ। ਛੋੜ ਛੱਪਾ ਮਾਣ ਤਾਣ ਸਾਰੇ ਨਗਾਂ 'ਚ ਹੋ ਜੂ। ਜੇ ਕੋਈ ਜੋੜਾ ਲੈ ਲੈਂਦਾ ਵੱਧ ਹੋ ਜੂ, ਕੋਈ 1500 ਵੱਧ ਮਾਣ ਤਾਣ ਹੋ। ਸੀਲ ਸਾਊ ਸਾਰੇ ਨਗ ਪੂਰੇ ਆ। 10 ਕਿਲੋ ਦੁੱਧ ਕੰਡੇ ਵਾਲਾ ਤੇ 20-22 ਹਜ਼ਾਰ ਦੀ 10 ਕਿਲੋ ਦੁੱਧ ਤਿਆਰ ਹੋਵੇ, ਕੌਣ ਦਿੰਦਾ ਵੈੜ ਏਡੀ? ਕੋਈ ਨਹੀਂ ਦਿੰਦਾ।
ਇਹ ਜੀ ਦੂਜੇ ਸੂਏ ਆ ਜੀ, ਸਵਾ ਕੁ ਮਹੀਨੇ ਦਾ ਸੂਆ ਹੀ ਆ, ਭੱਬੂ ਖੜਾ ਜੀ ਮਗਰ ਦੇ ਕੱਟਾ ਜੀ।
ਉਸ ਤੋਂ ਮਗਰ ਭੱਬੂ ਮੇਲ ਕਾਫ ਕਟੜਾ।
10 ਕਿਲੋ ਦੁੱਧ ਚੋ ਕੇ ਅੱਜ ਹੀ ਲੈ ਕੇ ਆਏ ਜੀ।
ਜਾਇਜ਼ ਜਿਹਾ ਮੁੱਲ।
ਇਹ ਆਪਾਂ 67,000 ਦੀ ਦੇ ਦਾਂਗੇ।
10 ਕਿਲੋ ਦੁੱਧ ਚੋ ਕੇ ਬਾਈ ਕਹਿੰਦਾ ਅੱਜ ਹੀ ਲਿਆਂਦੀ ਆ। ਦੋ ਪਸ਼ੂਆਂ ਦਾ ਸੌਦਾ ਅੱਜ ਹੀ ਹੋਇਆ। ਉਹ ਵੈੜ ਕਾਲੀ ਤੋਕੜ ਗੱਭਣ, 9 ਕਿਲੋ ਦੁੱਧ ਚੋ ਕੇ ਲਿਆਇਆ। ਬਾਈ ਕਹਿੰਦਾ ਆਹ 10 ਕਿਲੋ ਦੁੱਧ ਚੋ ਕੇ ਲਿਆਇਆ, ਸਵਾ ਮਹੀਨੇ ਦਾ ਸੂਆ, ਮਗਰ ਭੱਬੂ ਆ ਕੱਟਾ। 67,000 ਚੋਂ ਬਾਈ ਕਹਿੰਦਾ ਮਾਣ ਕਰ ਦੂੰਗਾ।
ਬਹੁਤ ਵਧੀਆ ਜੀ, ਪੋਲੀ ਜਮਾ ਰੂੰ ਵਰਗੀ।
ਚਵਾਈ ਪੂਰੀ ਚੰਗੀ ਆ, ਪੋਲੀ ਰੂੰ ਵਰਗੀ, ਵੱਡੀ ਮੱਝ।
65-67 ਹਜ਼ਾਰ ਦੀ 10 ਕਿਲੋ ਦੁੱਧ ਵਾਲੀ ਮੱਝ ਕੌਣ ਦਿੰਦਾ ਅੱਜ ਕੱਲ੍ਹ? ਤੁਹਾਨੂੰ ਵੀ ਪਤਾ, ਤਾਜੀ ਸੂਈ ਆਪਾਂ ਲੈਂਦੇ ਆ ਮੱਝ ਲੱਖ ਰੁਪਏ ਦੇ ਆਸੇ-ਪਾਸੇ ਆਉਂਦੀ ਹੈ, ਤੇ ਜੇ ਆਪਾਂ ਕਹਿੰਦੇ ਝੋਟੀ ਲੈਣੀ ਆ ਪਹਿਲਣ ਦੂਜਣ ਕੱਟੀ।
ਸੇਵਾ ਉਨੀ ਕੁ ਸੀਗੀ, ਹੁਣ ਇਹ ਸੇਵਾ ਹੋ ਗਈ ਜਦੋਂ ਇਹਨੇ 14 ਕਿਲੋ ਦੁੱਧ ਖੁੱਲ੍ਹਾ ਚਵਾ ਜਾਣਾ ਜੀ। ਕਰ ਵੀ ਜਾਣਾ ਜਿਵੇਂ ਲੱਸੀ ਲਾਵੀਂ ਆ ਇਹ।
ਝੋਟੀ ਲੈਂਦੇ ਆਪਾਂ ਪਹਿਲਣ ਦੂਜਣ ਤਾਜੀ ਸੂਈ, ਉਹ ਤਾਂ ਲੱਖੋਂ ਬਾਹਰ ਦੀਆਂ ਗੱਲਾਂ। ਬਾਈ ਕਹਿੰਦਾ ਜਿਹਤੋਂ ਲਈ ਉਹਦੀ ਸੇਵਾ ਐਸੀ ਵੈਸੀ ਸੀ, ਬਾਕੀ ਦਿਸੀ ਜਾਂਦੀ ਆ ਪਤਲੀ ਆ, ਪਰ ਫਿਰ ਵੀ 10 ਕਿਲੋ ਦੁੱਧ ਆ। ਬਾਈ ਕਹਿੰਦਾ ਜੇ ਵਧੀਆ ਸੇਵਾ ਕਰ ਲਓਗੇ, ਦਾਣਾ ਦੱਪਾ ਖੁੱਲ੍ਹਾ ਪਾ ਲਓਗੇ, 14 ਕਿਲੋ ਦੁੱਧ ਤੇ ਆ ਜਾਣਾ ਇਹਨੇ। ਸਵਾ ਮਹੀਨੇ ਦਾ ਸੂਆ, ਮੋਟੇ ਮੋਟੇ ਥਣ ਆ, ਕੋਈ ਐ ਨਹੀਂ ਥਣ ਕੇ ਛੋਟਾ ਹੋਊ ਜਾਂ ਕੋਈ ਵੱਡਾ ਹੋਊ, ਕੋਈ ਫੋਟ ਛਾਂਗ ਨਹੀਂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ।
ਕੋਈ ਫੋਟ ਛਾਂਗ ਨਹੀਂ।
10 ਕਿਲੋ ਦੁੱਧ ਕੰਡੇ ਵਾਲਾ, 65-67 ਹਜ਼ਾਰ ਦੀ 10 ਕਿਲੋ ਦੁੱਧ ਵਾਲੀ ਮੱਝ ਕਿਸੇ ਨੇ ਨਹੀਂ ਦੇਣੀ। ਜਮਾਂ ਜਾਇਜ਼ ਮੁੱਲ, ਦਰਮਿਆਨੀ ਸੇਵਾ ਵਾਲੇ ਘਰੋਂ ਆਈ ਹੈ। ਵੀਡੀਓ ਬਣਾ ਰਹੇ ਆ 12-1 ਵਜੇ। ਜਿਹੜਾ ਮਾਲ ਸੂਇਆ ਸਵਾਇਆ, ਤਿੰਨ ਵਹਿੜਾਂ ਦੁੱਧ ਵਾਲੀਆਂ, ਥਣ ਹਵਾਨਿਆਂ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਜੇ ਕਿਤੇ ਆਥਣੇ ਵੀਡੀਓ ਬਣਾਉਂਦੇ 5-6 ਵਜੇ ਹਵਾਨੇ ਦੁੱਧ ਨਾਲ ਭਰੇ ਹੋਣੇ ਸੀ। ਜੇ ਕੋਈ ਵਧੀਆ ਸੇਵਾ ਕਰ ਲੈਂਦਾ ਮੱਝ ਦੀ, ਬਾਈ ਕਹਿੰਦਾ ਵਧੀਆ ਚੰਗੇ ਘਰੇ ਚਲੀ ਜਾਂਦੀ ਆ। ਦਾਣਾ ਦੱਪਾ ਜਿਹੜਾ ਵਧੀਆ ਪਾਉਂਦਾ 2-3 ਕਿਲੋ ਤੜਕੇ, 2-3 ਕਿਲੋ ਆਥਣੇ, ਤੇ ਦੁੱਧ 14 ਕਿਲੋ ਪਿਆ ਜੂ। ਜਮਾਂ ਦਰਮਿਆਨੀ ਸੇਵਾ ਤੇ 10 ਕਿਲੋ ਦੁੱਧ ਹੈ। ਫੋਨ ਨੰਬਰ ਸਕਰੀਨ ਤੇ ਹੈ। ਨਿੱਕੇ ਨਿੱਕੇ ਭਾਅ, ਚੰਗੀਆਂ ਚਾਰ ਵਹਿੜਾਂ, ਇੱਕ ਮੱਝ ਜੇ ਕਿਸੇ ਨੇ ਤੋਕੜ ਗੱਭਣ ਲੈਣੀ ਆ, ਤਿੰਨਾਂ ਦੀ ਗੱਭਣ, 9 ਕਿਲੋ ਦੁੱਧ, 40,000 ਦੀ।
ਹਾਂਜੀ ਹਾਂਜੀ।
40,000 ਚੋਂ ਮਾਣ ਹੋ ਜੂ। ਜੇ ਕਿਸੇ ਨੇ 20 ਕਿਲੋ ਤੋਂ ਬਾਹਰ ਵਾਲੀ ਵੱਛੀ ਲੈਣੀ ਆ, ਪੂਰੀ ਭਾਰੀ ਫੁੱਲ ਵਜਨ ਵਾਲੀ, ਦੂਜਾ ਸੂਆ, ਨਵਾਂ ਹਾਣ, 12 ਦਿਨ ਡੇਟ ਮੁਤਾਬਕ ਕੱਚੀ ਆ। ਹੋ ਸਕਦਾ ਕਈ ਵਾਰ ਪਤਾ ਨਹੀਂ ਹੁੰਦਾ, ਜਾਨਵਰ 2 ਦਿਨ ਪਹਿਲਾਂ ਵੀ ਸੂ ਸਕਦਾ। 10-12 ਦਿਨਾਂ ਦੀ ਕੱਚੀ ਮੰਨ ਲਓ, 20 ਕਿਲੋ ਤੋਂ ਬਾਹਰ ਦੁੱਧ ਪਿਆ ਜੂ, 60 60,000 ਦੀ ਦੇ ਦੇਣੀ ਆ, ਵਿੱਚੋਂ ਮਾਣ ਹੋ ਜੂ, ਜਮਾਂ ਜਾਇਜ਼ ਮੁੱਲ।
60,000।
ਇਦਾਂ ਦੀ ਗੋਲ ਵੱਛੀ 7-8 ਮਹੀਨੇ ਦੁੱਧ ਪੀ ਕੇ ਤੋਕੜ ਗੱਭਣ ਕਰਕੇ ਕੋਈ ਸੇਲ ਕਰਦਾ 3 ਮਹੀਨਿਆਂ ਦੀ, ਤਾਂ ਵੀ 45-47 ਹਜ਼ਾਰ ਦੀ ਹੈ ਇਦਾਂ ਦੀ ਵਹਿੜ ਇੰਨੇ ਵਜਨ ਵਾਲੀ। ਤੇ ਮਗਰ ਪੈਸੇ ਕਿਹੜੇ ਰਹਿ ਗਏ? 13,000 ਰਹਿ ਗਿਆ। 13,000 ਚ ਤੁਸੀਂ 7-8 ਮਹੀਨੇ ਦੁੱਧ ਪੀ ਲੈਣਾ ਨਾ ਖੁੱਲ੍ਹਾ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।